ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ ਤੇ 11ਵੀਂ ਵਾਰ ਆਪਣੀ ਚੱਲ ਰਹੀ ਸੀ, 15 ਪੌੜੀਆਂ ਹੋ ਗਈਆਂ ਸਨ। ਪਿਰਥੀ ਮਲ ਤੁਲਸਾ ਭਲਾ ਮੱਲਣ ਗੁਰ ਸੇਵਾ ਹਿਤਕਾਰੀ। ਪ੍ਰਿਥੀ ਮਲ ਤੁਲਸਾ ਭੱਲਾ ਮੱਲਣ ਗੁਰੂ ਸੇਵਾ ਦੇ ਪ੍ਰੇਮੀ। ਰਾਮੋ ਦੀਪਾ ਉਗਰਸੈਨ ਨਾਗੌਰੀ ਗੁਰ ਸ਼ਬਦ ਵਿਚਾਰੀ। ਰਾਮੋ ਦੀਪਾ ਉਗਰਸੈਨ ਨਾਗੌਰੀ ਗੁਰ ਸ਼ਬਦ ਦੇ ਵਿਚਾਰ ਕਰਨ ਵਾਲੇ। ਮੋਹਨ ਰਾਮੂ ਮਹਿਤੇ ਅਮਰੂ ਗੋਪੀ ਹਉਮੈ ਮਾਰੀ। ਮੋਹਨ ਰਾਮੂ ਮਹਿਤਾ ਅਮਰੂ ਤੇ ਗੋਪੀ ਨੇ ਹਉਮੈ ਮਾਰੀ। ਸਹਾਰੂ ਗੰਗੂ ਭਲੇ ਭਾਗੂ ਭਗਤ ਭਗਤ ਹੈ ਪਿਆਰੀ। ਭੱਲੇ ਜਾਤ ਦੇ ਸਹਾਰੂ ਤੇ ਗੰਗੂ ਭਗਤ ਭਾਗ ਨੂੰ ਭਗਤੀ ਪਿਆਰੀ ਲੱਗੀ ਸੀ। ਖਾਨ ਸ਼ੁਰਾ ਤਾਰੂ ਤਰੇ ਵੇਗਾ ਪਾਸੀ ਕਰਨੀ ਸਾਰੀ। ਖਾਨੂ ਸ਼ੁਰਾ ਤਾਰੂ ਤਰਨ ਵਾਲਾ ਵੇਗਾ ਪਾਸੀ ਦੀ ਕਰਨੀ ਸ੍ਰੇਸ਼ਟ ਹੋਈ। ਉਗਰੂ ਨੰਦੂ ਸੂਦਨਾ ਪੂਰੋ ਝਟਾ ਪਾਏ ਉਤਾਰੀ। ਉਗਰ ਸੂਦ ਪੂਰੋ ਝੰਟਾ ਪਾਰ ਉਤਾਰਨ ਵਾਲੇ ਗੁਰਮੁਖ ਹੋਏ। ਮਲੀਆ ਸਹਾਰੂ ਭਲੇ ਛੀਂਬੇ ਗੁਰ ਦਰਗਹਿ ਦਰਬਾਰੀ। ਮਲੀਆ ਸਹਾਰੂ ਭਲਾ ਛੀਂਬੇ ਗੁਰ ਦਰਬਾਰ ਦੇ ਦਰਬਾਰੀ ਹੋਏ। ਪਾਂਧਾ ਬੂਲਾ ਜਾਣੀਐ ਗੁਰਬਾਣੀ ਗਾਇਨ ਲੇਖਾਰੀ। ਕਹਿੰਦੇ ਪਾਂਧਾ ਤੇ ਬੂਲਾ ਗੁਰਬਾਣੀ ਦੇ ਗਵੱਈਏ ਤੇ ਲਿਖਾਰੀ ਜਾਣੀਦੇ ਸਨ। ਡੱਲੇ ਵਾਸੀ ਸੰਗਤ ਭਾਰੀ, ਇਹ ਡੱਲੇ ਵਾਸੀਆਂ ਦੀ ਭਾਰੀ ਸੰਗਤ ਸੀ। ਸਨਮੁਖ ਭਾਈ ਤੀਰਥਾ ਸੱਭਰਵਾਲ ਸਭੇ ਸਰਦਾਰਾ। ਸੱਭਰਵਾਲ ਦੇ ਸਾਰੇ ਸਰਦਾਰ ਭਾਈ ਤੀਰਥੇ ਦੇ ਸਮੇਤ ਸਨਮੁਖ ਸਿੱਖ ਸੀ। ਪੂਰੋ ਮਾਣਕ ਚੰਦ ਹੈ ਬਿਸਣ ਦਾਸ ਪਰਵਾਰ ਸੁਧਾਰਾ। ਸੁਧਰੇ ਹੋਏ ਪਰਿਵਾਰ ਵਾਲਾ ਬਿਸਣ ਦਾਸ ਤੇ ਪੂਰੋ ਮਾਣਕ ਚੰਦ ਸਿੱਖ ਸਨ। ਪੁਰਖ ਪਦਾਰਥ ਜਾਣੀਐ ਤਾਰੂ ਭਾਰੂ ਦਾਸ ਉਦਾਰਾ। ਗੁਰੂ ਦੇ ਦੁਆਰੇ ਦੇ ਸਿੱਖ ਤਾਰੂ ਤੇ ਭਾਰੂ ਪੁਰਖ ਤੇ ਪਦਾਰਥ ਦੀ ਤਰ੍ਹਾਂ ਜਾਣੀਦੇ ਹਨ। ਮਹਾਂਪੁਰਖ ਹੈ ਮਹਾਚੰਦ ਬਿਧੀ ਚੰਦ ਬੁੱਧ ਬਿਮਲ ਵਿਚਾਰਾ। ਕਹਿੰਦੇ ਮਹਾਨੰਦ ਮਹਾਂਪੁਰਖ ਪੂਰਾ ਗੁਰਮੁਖ ਬਿਧੀ ਚੰਦ ਦੀ ਬੁੱਧੀ ਤੇ ਵਿਚਾਰ ਉਜਲ ਹੈ। ਬ੍ਰਹਮਦਾਸ ਹੈ ਖੋਟੜਾ ਡੂੰਗਰ ਵਾਸ ਭਲੇ ਤਕਿਆਰਾ। ਬ੍ਰਹਮਦਾਸ ਖੋਟੜਾ ਜਾਤ ਦਾ ਡੂੰਗਰ ਦਾਸ ਦੇ ਭਲੇ ਤਕਰਾਰ ਦੇ ਜਾਤ ਦੇ ਸਨ। ਦੀਪਾ ਜੇਠਾ ਤੀਰਥਾ ਸਹਿਸਾਰੂ ਬੂਲਾ ਸਚਿਆਰਾ। ਦੀਪਾ ਜੇਠਾ ਤੀਰਥਾ ਸਹਿਸਾਰੂ ਬੂਲਾ ਸਚਿਆਰ ਹੋਏ। ਮਾਈਆ ਜਾਪਾ ਜਾਣੀਅਨ ਨਈਆ ਖੁੱਲਰ ਗੁਰੂ ਪਿਆਰਾ। ਕਹਿੰਦੇ ਮਾਈਆ ਜਾਪਾ ਨਈਆ ਖੁੱਲਰ ਗੁਰੂ ਦੇ ਪਿਆਰੇ ਜਾਣੀਦੇ ਹਨ। ਤੁਲਸਾ ਵੋਹਰਾ ਜਾਣੀਐ ਗੁਰੂ ਉਪਦੇਸ਼ ਅਵੇਸ ਅਚਾਰਾ। ਵੋਹਰਾ ਜਾਤ ਦਾ ਤੁਲਸਾ ਗੁਰੂ ਦੇ ਉਪਦੇਸ਼ ਨੂੰ ਧਾਰਨ ਵਾਲਾ ਤੇ ਉਸ ਅਨੁਸਾਰ ਅਚਾਰ ਰੱਖਣ ਵਾਲਾ ਜਾਣੀਦੇ ਸੀ। ਸਤਿਗੁਰ ਸੱਚ ਸਵਾਰਨ ਹਾਰਾ। ਸਤਿਗੁਰੂ ਸੱਚ ਦਾ ਪਿਆਰ ਦੇ ਕੇ ਸਵਾਰਨ ਵਾਲਾ ਹੈ। ਪੁਰੀਆ ਚੂਹੜ ਚੌਧਰੀ ਪੈੜਾ ਦਰਗਹਿ ਦਾਤਾ ਭਾਰਾ। ਚੂਹੜ ਤੇ ਪੁਰੀਆ ਚੌਧਰੀ ਤੇ ਪੈੜਾ ਦਰਗਾਹ ਗੁਰੂ ਦੇ ਵਿੱਚ ਭਾਰੇ ਦਾਤੇ ਮੰਨੇ ਹੋਏ ਸਨ। ਬਾਲਾ ਕਿਸਨਾ ਝਿੰਗਰਨ ਪੰਡਤ ਰਾਏ ਸਭਾ ਸਿੰਗਾਰਾ। ਬਾਲਾ ਕ੍ਰਿਸ਼ਨ ਝਿੰਗਰ ਦਾ ਜਾਤ ਦੇ ਤੇ ਪੰਡਤ ਰਾਏ ਸਭਾ ਦੇ ਸ਼ਿੰਗਾਰ ਸਿੱਖ ਸਨ। ਸੋਹੜ ਤਲੋਕਾ ਸੂਰਮਾ ਸਿੱਖ ਸਮੁੰਦਾ ਸਨਮੁਖ ਸਾਰਾ। ਤਲੋਕਾ ਸੋਹੜ ਸੂਰਮਾ ਸਿੱਖ ਤੇ ਸਮੁੰਦਾ ਸ੍ਰੇਸ਼ਟ ਸਨਮੁਖ ਹੈ। ਕੁੱਲਾ ਭੁੱਲਾ ਝੰਜੀਆ ਭਗੀਰਥ ਸੋਇਨੀ ਸਚਿਆਰਾ। ਕੁੱਲਾ ਭੁੱਲਾ ਝੰਜੀ ਜਾਤ ਦੇ ਸੋਇਨੀ ਭਗੀਰਥਾ ਸੁੱਚੇ ਆਚਰਣ ਵਾਲੇ ਹੋਏ। ਲਾਲੂ ਬਾਲੂ ਵਿਜ ਹਨ ਹਰਖਵੰਤ ਹਰਦਾਸ ਪਿਆਰਾ। ਲਾਲੂ ਬਾਲੂ ਵਿਜ ਜਾਤ ਦੇ ਹਰਦਾਸ ਤੇ ਪਿਆਰਾ ਦੋਵੇਂ ਪ੍ਰਸੰਨ ਹਨ। ਧੀਰ ਨਿਹਾਲੂ ਤੁਲਸੀਆ ਬੂਲਾ ਚੰਡੀਆ ਬਹੁ ਗੁਣਿਆਰਾ। ਧੀਰੂ ਨਿਹਾਲੂ ਤੁਲਸੀਆ ਬੂਲਾ ਚੰਡੀਆ ਗੁਣਾਂ ਦਾ ਘਰ ਹੁਣ ਗੁਣਾਂ ਵਾਲੇ ਹਨ। ਗੋਖੂ ਟੋਡਾ ਮਹਿਤਿਆ ਤੋਤਾ ਮੱਧੂ ਸ਼ਬਦ ਵਿਚਾਰਾ। ਗੋਖੂ ਟੋਡਾ ਮਹਿਤੇ ਤੋਤਾ ਮੱਧੂ ਸ਼ਬਦ ਦੇ ਵਿਚਾਰ ਵਾਲੇ ਹਨ। ਝਾਂਜੂ ਅਤੇ ਮੁਕੰਦ ਹੈ ਕੀਰਤਨ ਕਰੈ ਹਜੂਰ ਕੇਦਾਰਾ। ਕਹਿੰਦੇ ਝਾਂਜੂ ਤੇ ਮੁਕੰਦਾ ਕੇਦਾਰਾ ਹਜੂਰੀ ਰਾਗੀ ਕੀਰਤਨ ਕਰਦੇ ਹਨ। ਸਾਧ ਸੰਗਤ ਪ੍ਰਗਟ ਪਾਹਾਰਾ। ਸਾਧ ਸੰਗਤ ਦਾ ਪ੍ਰਗਟ ਪ੍ਰਤਾਪ ਹੈ। ਗੰਗੂ ਨਾਉ ਸਹਿਗਲਾ ਰਾਮਾ ਧਰਮਾ ਉਹਦਾ ਭਾਈ। ਗੰਗੂ ਨਾਉ ਸਹਿਗਲ ਜਾਤ ਦਾ ਰਾਮਾ ਧਰਮਾ ਤੇ ਉਹਦਾ ਆਪੋ ਵਿੱਚ ਭਰਾਉ ਹਨ। ਜੱਟੂ ਪੱਟੂ ਵੰਤਿਆ ਫਿਰਨਾ ਸੂਦ ਵੱਡਾ ਸਤ ਭਾਈ। ਜੱਟੂ ਪੱਟੂ ਤਤ ਵੇ ਤੇ ਫਿਰਨਾ ਸੂ ਜਾਤੀ ਸੱਚੇ ਭਾਉ ਵਾਲਾ ਹੋਇਆ। ਭੋਲੂ ਭੱਟੂ ਜਾਣੀਅਨ ਸਨਮੁਖ ਤੇ ਵਾੜੀ ਸੁਖਦਾਈ। ਭੋਲੂ ਅਤੇ ਭੱਟੂ ਨਾਮੇ ਗੁਰੂ ਦੇ ਸਨਮੁਖ ਰਹਿਣ ਵਾਲੇ ਤੇ ਵਾੜੀ ਪੰਡਤ ਸੁਖਦਾਈ ਸੀ। ਡੱਲਾ ਭਾਗੀ ਭਗਤ ਹੈ ਜਾਪੂ ਨਿਵਲਾ ਗੁਰ। ਡੱਲਾ ਸਭ ਭਾਗੀ ਭਗਤ ਹੈ ਜਾਪੂ ਨਿਵਲਾ ਗੁਰ ਸਰਣਾਈ। ਡੱਲਾ ਭਾਗੂ ਜਾਪੂ ਤੇ ਨਿਵਲਾ ਗੁਰੂ ਜੀ ਦੇ ਸਰਨਾਗਤ ਭਗਤ ਸਨ। ਮੂਲਾ ਸੂਜਾ ਧਾਵਣ ਚੰਦੂ ਚੌਝੜ ਸੇਵ ਕਮਾਈ। ਚੌਝੜ ਸੇਵ ਕਮਾਈ। ਕਹਿੰਦੇ ਮੂਲਾ ਤੇ ਸੂਜਾ ਧਾਵਣ ਜਾਤ ਵਾਲੇ ਸਨ। ਚੰਦੂ ਚੌਝੜ ਨੇ ਸੇਵਾ ਕੀਤੀ। ਰਾਮਦਾਸ ਭੰਡਾਰੀਆ ਬਾਲਾ ਸਾਈਂ ਦਾਸ ਧਿਆਈ। ਰਾਮਦਾਸ ਗੁਰੂ ਦਾ ਰਸੋਈਆ ਬਾਲਾ ਤੇ ਸਾਈਂ ਦਾਸ ਗੁਰੂ ਦੇ ਧਿਆਨੀ ਸਨ। ਗੁਰਮੁਖ ਬਿਸਣ ਬੀਬੜਾ ਮਾਛੀ ਸੁੰਦਰ ਗੁਰਮਤਿ ਪਾਈ। ਗੁਰਮੁਖ ਬਿਸਨੂ ਬੀਬੜਾ ਸੁੰਦਰ ਮਾਛੀ ਨੇ ਗੁਰੂ ਜੀ ਦੀ ਸਿੱਖਿਆ ਲਈ। ਸਾਧ ਸੰਗਤ ਵੱਡੀ ਵਡਿਆਈ, ਸਤ ਸੰਗਤ ਦੀ ਵੱਡੀ ਵਡਿਆਈ ਹੈ। ਧੁਨੀ ਇਹ ਹੈ ਕਿ ਮਾਛੀ ਵੀ ਤਰ ਜਾਂਦੇ ਹਨ। ਜੱਟੂ ਭਾਨੂ ਤੀਰਥਾ ਚਾਏ ਚੈਲੇ ਚੱਡੇ ਚਾਰੇ। ਜੱਟੂ ਭਾਨੂ ਤੀਰਥਾ ਤੇ ਨਿਹਾਲੇ ਸਣੇ ਚਾਰੇ ਜਾਤ ਦੇ ਚੱਡੇ ਵੱਡੇ ਪ੍ਰੇਮੀ ਦੇ ਸਨਮੁਖ ਰਹਿਣ ਵਾਲੇ ਸੇਵਕ ਗੁਰੂ ਦੇ ਪਿਆਰੇ ਹੋਏ। ਸਣੇ ਨਿਹਾਲੇ ਜਾਣੀਆਂ ਸਨਮੁਖ ਸੇਵਕ ਗੁਰੂ ਪਿਆਰੇ। ਸੇਖੜ ਸਾਧ ਵਖਾਣੀਐ ਨਾਉ ਭੁੱਲੂ ਸਿੱਖ ਸੁਚਾਰੇ। ਨਾਉ ਤੇ ਭੁੱਲੂ ਇਹ ਸੇਖੜ ਜਾਤ ਦੇ ਸਾਧੂ ਗੁਰੂ ਦੇ ਸਿੱਖ ਹੋਏ, ਚੰਗੇ ਆਚਾਰਾਂ ਵਾਲੇ ਸਨ।
ਤੇ ਜੱਟੂ ਭੀਵਾ ਜਾਣੀਆਂ ਮਹਾਪੁਰਖ ਮੂਲਾ ਪਰਿਵਾਰੇ। ਜੱਟੂ ਜਾਤ ਦਾ ਭੀਵਾ ਸੀ ਤੇ ਮੂਲਾ ਮਹਾਪੁਰਖ ਸਣੇ ਪਰਿਵਾਰ ਸੀ। ਚਤੁਰਦਾਸ ਮੂਲਾ ਕਪੂਰ ਹਾੜੂ ਗਾੜੂ ਵਿਜ ਵਿਚਾਰੇ। ਚਤਰਦਾਸ ਤੇ ਮੂਲਾ ਜਾਤ ਦੇ ਕਪੂਰ ਖੱਤਰੀ ਸਨ ਤੇ ਹਾੜੂ ਤੇ ਗਾੜੂ ਵਿਚਾਰੇ ਜਾਤ ਦੇ ਵਿਜ ਸਨ। ਫਿਰਨਾ ਬਹਿਲ ਵਖਾਣੀਏ ਜੇਠਾ ਚੰਗਾ ਕੁਲ ਨਿਸਤਾਰੇ। ਫਿਰਨਾ ਸਿੱਖ ਦੀ ਅੱਲ ਬਹਿਲ ਕਹੀ ਦੀ ਸੀ, ਭਾਈ ਜੇਠਾ ਚੰਗਾ ਕੁਲ ਤਾਰੂ ਹੈ ਸੀ। ਵਿਸਾ ਗੋਪੀ ਤੁਲਸੀਆ ਭਾਰਦਵਾਜੀ ਮਨਸੁਖ ਸਨਮੁਖ ਸਾਰੇ। ਵਿਸ਼ਾ ਗੋਪੀ ਤੁਲਸੀਆ ਭਾਰਦਵਾਜੀ ਸਨਮੁਖ ਸਾਰੇ। ਵਿਸ਼ਾ ਗੋਪੀ ਤੇ ਤੁਲਸੀਆ ਇਹ ਸਾਰੇ ਕਹਿੰਦੇ ਭਾਰਦਵਾਜੀ ਜਾਤ ਦੇ ਸਨ ਤੇ ਸਨਮੁਖ ਬ੍ਰਾਹਮਣ ਸਨ। ਵੱਡਾ ਭਗਤ ਹੈ ਭਾਈ ਅੜਾ ਗੋਵਿੰਦ ਘੇਈ ਗੁਰੂ ਦੁਆਰੇ। ਭਾਈਆ ਤੇ ਗੋਵਿੰਦ ਘੇਈ ਜਾਤ ਗੁਰੂ ਦੁਆਰੇ ਵੱਡੇ ਭਗਤ ਸਨ। ਸਤਿਗੁਰ ਪੂਰੇ ਪਾਰ ਉਤਾਰੇ, ਪੂਰੇ ਸਤਿਗੁਰੂ ਜੀ ਨੇ ਇਹ ਪਾਰ ਉਤਾਰਨਾ ਕੀਤੇ ਹਨ। ਸੋ ਸੰਗਤ ਜੀ, 20 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ, ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।